ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਜਿੰਦਰਾ ਲਿਜਾ ਕੇ ਕਾਂਗਰਸੀ ਲੀਡਰਾਂ ਨੂੰ ਵਿਧਾਨ ਸਭਾ ਦੇ ਵਿੱਚ ਕੈਦ ਕਰਨ ਦੀ ਗੱਲ ਆਖੀ ਸੀ, ਜਿਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਕੀ ਮਾਹੌਲ ਬਣਿਆ ਉਹ ਤੁਸਾਂ ਸਾਰਿਆਂ ਨੇ ਦੇਖਿਆ ਹੋਵੇਗਾ। ਪਰ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਆਪਣੀ ਹਿੰਡ ਪੁਗਾ ਕੇ ਹਟੇ ਨੇ। ਵਿਧਾਨ ਸਭਾ ਦੇ ਵਿੱਚ ਨਾ ਸਹੀ, ਪਰ ਹੁਣ ਕਾਂਗਰਸੀ ਲੀਡਰਾਂ ਨੂੰ ਦੇਖੋ ਕਿੱਥੇ ਕੈਦ ਕਰਵਾ ਦਿੱਤਾ। ਇਹ ਪੁਲਿਸ ਦੀਆਂ ਗੱਡੀਆਂ ਜੋ ਤੁਸੀਂ ਦੇਖ ਰਹੇ ਹੋ, ਇਹ ਐਮਪੀ ਰਵਨੀਤ ਸਿੰਘ ਬਿੱਟੂ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਅਤੇ ਹੋਰਨਾਂ ਲੀਡਰਾਂ ਨੂੰ ਚੁੱਕ ਕੇ ਲੈ ਕੇ ਜਾ ਰਹੀਆਂ ਨੇ, ਜਿਸ ਨੂੰ ਦੇਖ ਮੀਡੀਆ ਵਾਲੇ ਭਾਈ ਵੀ ਕੈਮਰੇ ਲੈ ਕੇ ਗੱਡੀਆਂ ਦੇ ਪਿੱਛੇ ਹੋ ਗਏ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਆ ਤੁਹਾਡੀ ਅੱਜ ਗ੍ਰਿਫਤਾਰੀ ਪਾਈ ਗਈ ਹੈ, ਇੱਕ ਕਾਰਪੋਰੇਸ਼ਨ ਦਾ ਸਕੈਮ ਜਿਹੜਾ ਕੱਢਿਆ, ਤਾਲੇ ਲਗਾਏ ਜੇ ਸਕੈਮ ਹੁੰਦੇ ਨੇ, ਕਿਸ ਤਰ੍ਹਾਂ ਦੇਖੋ ਗ੍ਰਿਫਤਾਰੀ ਅੱਜ ਤੁਹਾਨੂੰ ਹੋ ਗਈ?
ਜਦੋਂ ਲੋਕਤੰਤਰ ਹੀ ਖਤਰੇ 'ਚ ਆ ਜਾਏ, ਆਪੋਜੀਸ਼ਨ ਤੇ ਜਿਹੜੇ ਲੋਕਾਂ ਦੀ ਆਵਾਜ਼ ਚੱਕਣ ਵਾਲੇ ਬੰਦੇ ਆ, ਉਹਨਾਂ ਦੀ ਆਵਾਜ਼ ਕਿਸ ਤਰੀਕੇ ਬੰਦ ਕਰਨੀ ਹੈ, ਉਹ ਤਾਂ ਅੱਜ ਜਿੰਦਾ ਜਾਗਦਾ ਉਦਾਹਰਣ ਹੈ। ਤੇ ਕਿਸ ਲੈਵਲ ਦਾ ਬੰਦਾ, ਚਾਹੇ ਕੋਈ ਐਮਪੀ ਲੈਵਲ ਦਾ, ਚਾਹੇ ਕੋਈ ਵੀ ਹੈ, ਉਹਦੇ ਤੇ ਐਫ ਆਈ ਆਰ ਕਰੋ ਔਰ ਅੰਦਰ ਪਾ ਦਿਓ, ਜ਼ੁਬਾਨ ਬੰਦ ਕਰ ਦਿਓ।
ਨਾਲੇ
ਅੰਦਰ ਅੰਦਰ ਸੀਐਮ ਸਾਰੇ ਸਾਡੇ ਐਮਐਲਏ ਨੂੰ ਦਬਕੇ ਮਾਰਦਾ ਤੇ ਬਾਹਰ ਉਹਨੇ ਸਾਰੀ ਅਮਲਾ ਫੈਲਾ ਲਾਤਾ।
ਨਵੀਆਂ ਗੱਡੀਆਂ ਪੁਲਿਸ ਦੀਆਂ ਕੰਮ ਆ ਗਈਆਂ। ਆ ਪਹਿਲਾਂ ਦੇਖੋ, ਇਹ ਪੁਲਿਸ ਨੂੰ ਇਹ ਨਵੀਆਂ ਗੱਡੀਆਂ ਦਿੱਤੀਆਂ ਇਸੇ ਕੰਮ ਨੂੰ।
ਹਾਂਜੀ ਹਾਂਜੀ ਹਾਂਜੀ। ਲੇਕਿਨ ਕਿੱਦਾਂ ਦੇਖਦੇ ਬਿੱਟੂ ਸਾਹਿਬ, ਜਿਹੜੀ ਤਲਵਾਰ ਸਾਹਿਬ ਦੇ ਹੱਥ ਦੇ ਉੱਤੇ ਵੀ ਉਸਦੇ ਚੋਟ ਲੱਗੀ ਸੀਗੀ, ਉਹਦਾ ਮੁਕੱਦਮਾ ਦਰਜ ਹੋਏਗਾ ਕਿ ਨਹੀਂ ਹੋਏਗਾ? ਲੇਕਿਨ ਤੁਹਾਡੇ ਉੱਤੇ ਹੀ ਅੱਜ ਦੁਬਾਰਾ ਜਿਹੜਾ ਮੈਡੀਕਲ ਕਰਾਉਣ ਸੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਦੇਖੋ ਗੱਲ ਇਹ ਆ ਯਾਰ, ਇਹ ਤਾਂ ਸਾਡੇ ਆ ਨਾ, ਇਹਨਾਂ ਦੇ ਉਲਟ ਅਸੀਂ ਕੀ ਬੋਲੀਏ?
ਜੀ ਬਿਲਕੁਲ। ਜੀ
ਜਿਹੜੀ ਪੁਲਿਸ ਆ ਉਹ ਸਾਡੀ ਆ, ਕਾਰਪੋਰੇਸ਼ਨ ਉਹ ਸਾਡੀ ਆ, ਜਿਹੜੇ ਅਫਸਰ ਨੇ ਉਹ ਕਠਪੁਤਲੀ ਬਣੇ ਹੋਏ ਆ ਆਮ ਆਦਮੀ ਚੱਡੇ ਦੇ।
ਜੀ
ਉਹ ਦਿੱਲੀੋਂ ਜਿਹੜਾ ਕਮਿਸ਼ਨਰ ਲੱਗਦਾ ਉਹਦੇ ਕਹੇ ਤੇ ਲੱਗਦਾ ਕਾਰਪੋਰੇਸ਼ਨ ਦਾ। ਜਿਹੜੀਆਂ ਸੀਟਾਂ ਪੈਸੇ ਬਣਾਉਣ ਵਾਲੀਆਂ ਸੀਟਾਂ ਏ, ਉਹ ਸਾਰੀਆਂ ਰਾਘਵ ਚੱਡੇ ਦੇ ਕਹਿਣ ਤੇ ਲੱਗਦੀਆਂ ਏ।
ਜੀ
ਇਸ ਕਰਕੇ ਉਧਰ ਚੱਡੇ ਨੂੰ ਗਿਆ ਤਾਂ ਉਹ ਤਕਲੀਫ ਹੋਈ, ਉਹਨੇ ਆਪਣੇ ਆਕੇ ਤੋਂ ਕਹਿ ਕੇ ਪਰਚਾ ਦਰਜ ਕਰਵਾਇਆ।
ਜੀ ਜੀ
ਨਹੀਂ ਪਰਚਾ ਤੁਸੀਂ ਮੈਨੂੰ ਦੱਸੋ, ਤੁਸੀਂ ਸਾਰੇ ਮੀਡੀਆ ਵਾਲੇ ਉੱਥੇ ਸੀ, ਐਫ ਆਈ ਆਰ ਬਣਨ ਦਾ ਉਹਦਾ ਮਤਲਬ ਕੀ ਆ?
ਜੀ ਬਿਲਕੁਲ। ਜੀ
ਪਰ ਕਿਤੇ ਨਾ ਕਿਤੇ ਜਿੱਥੇ ਚੁੰਡੀ ਵੱਢਣੀ ਸੀ ਉਹ ਵੱਢੀ ਗਈ, ਇੱਥੋਂ ਇਹ ਪਤਾ ਲੱਗਦਾ।
ਜੀ
ਆਹ ਤਾਂ ਯਾਰ ਇਹ ਤਾਂ ਇਹ ਪੋਲੀਟੀਕਲ ਬੰਦਿਆਂ ਨੂੰ ਲੋਕਾਂ ਲਈ ਜੇਲ੍ਹ ਜਾਣਾ ਤਾਂ ਇਹ ਤਾਂ ਇਹ ਤਾਂ ਸਾਡੇ ਮੈਡਲ ਆ, ਜਿਵੇਂ ਮੈਂ ਕਿਹਾ ਤੁਹਾਨੂੰ,
ਜੀ।
ਰਾਤਾਂ ਹੀ ਕੱਟਣੀਆਂ ਏ, ਦਿਨ ਜਿਹੜੇ ਉਹ ਕਮਰੇ 'ਚ ਨਹੀਂ ਤਾਂ ਜੇਲ੍ਹ 'ਚ ਸਹੀ।
ਲੇਕਿਨ ਇਹ ਬੁਖਲਾਹਟ ਹੋ ਗਈ ਆਮ ਆਦਮੀ ਪਾਰਟੀ ਨੂੰ ਕਿ ਲਗਾਤਾਰ ਉਹਨਾਂ ਵਿਧਾਨ ਸਭਾ ਦੇ ਵਿੱਚ ਤਾਂ ਵੀ ਵਿਰੋਧ ਜਿਹੜਾ ਕੀਤਾ ਗਿਆ ਸੀਗਾ, ਲੇਕਿਨ ਉਸ ਤੋਂ ਵੀ ਬੋਲੇ ਜਾ ਰਹੇ ਸੀਗੇ, ਲੇਕਿਨ ਭਗਵੰਤ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਕਹੇ ਗੱਲ ਕਰ ਰਹੇ ਸੀ, ਲੇਕਿਨ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਜਾਵੇ ਕਿ ਵਿਧਾਨ ਸਭਾ ਦੇ ਵਿੱਚ ਇਹ ਪ੍ਰੋਟੋਕੋਲ ਕੀ ਚੱਲਦਾ ਪਿਆ?
ਬਗਲਾ ਵੇਖੋ, ਜੇ ਸਾਡੇ ਤੇ ਪਰਚਾ ਦਰਜ ਕੀਤਾ ਤੇ ਭਗਵੰਤ ਮਾਨ ਸਾਹਿਬ ਤੋਂ ਉਹ ਪਰਚਾ ਉਹ ਉਹ ਤਾਲਾ ਏ, ਉਹ ਵਿਧਾਨ ਸਭਾ 'ਚ ਉਹਨਾਂ ਨੇ ਕਹਿ ਤਾ ਸਪੀਕਰ ਨੂੰ ਵੀ ਭਾਈ ਆ ਬਿੱਟੂ ਨੇ ਕਾਰਪੋਰੇਸ਼ਨ ਚ ਲਾਇਆ ਸੀ ਤੇ ਤੁਸੀਂ ਇੱਥੇ ਵਿਧਾਨ ਸਭਾ ਨੂੰ ਲਾ ਦਿਓ, ਫਿਰ ਉਹਨਾਂ ਤੇ ਪਰਚਾ ਦਰਜ ਕੌਣ ਕਰੂਗਾ?
ਜੀ ਜੀ ਬਿਲਕੁਲ। ਜੀ ਜੀ
ਦੇਖਾਂਗੇ, ਹਿਸਾਬ ਹਿਸਾਬ ਹੁੰਦੇ ਰਹਿੰਦੇ ਆ ਸਿਆਸਤ 'ਚ, ਕਿਹੜੀ ਗੱਲ ਆ, ਇਹ ਤਾਂ ਦਿਨ ਬਦਲਦੇ ਰਹਿੰਦੇ ਆ, ਇਹ ਤਾਂ ਐਂ ਆ ਘੜੀ ਐਂ ਘੁੰਮਦੀ ਉੱਥੇ ਫੇਰ ਆ ਜਾਂਦੀ ਆ, ਇਹ ਤਾਂ ਚੱਲਦਾ ਰਹਿੰਦਾ ਕੰਮ।
ਜੀ
ਅਸੀਂ ਤਾਂ ਕੋਈ ਨਵੇਂ ਨਹੀਂ ਕਿ ਅਸੀਂ ਤਾਂ ਦੇਖੀਆਂ ਹੋਈਆਂ ਸਾਰੀਆਂ ਚੀਜ਼ਾਂ, ਇਹ ਅਣਜਾਣ ਬੰਦੇ ਆ।
ਜੀ
ਪਰ ਗੱਲ ਇੱਕ ਦੇਖੋ, ਹਜ਼ਾਰ ਰੁਪਈਆ ਅੱਜ ਅੱਜ ਬਜਟ 'ਚ ਮੈਂ ਤੁਹਾਨੂੰ ਪੁੱਛਦਾ, ਗਰੰਟੀ ਸੀ ਨਾ, ਅੱਜ ਹਜ਼ਾਰ ਰੁਪਈਆ ਦਿੱਤਾ, ਚੀਮਾ ਸਾਹਿਬ ਨੇ ਅਨਾਉਂਸ ਕਰ ਰਹੇ ਸੀ ਪੱਚੀ ਸੌ ਪੈਨਸ਼ਨ ਕੀਤੀ।
ਹੂੰ
ਅੱਜ ਮੈਨੂੰ ਇਹ ਦੱਸੋ, ਸ਼ਗਨ ਸਕੀਮ ਮਿਲ ਰਹੀ ਹੈ ਕਿਸੇ ਨੂੰ? ਅੱਜ ਕੀ ਕਿਸਾਨਾਂ ਦੇ ਜਿਹੜੀ ਜਿਹੜੀ ਚੁਟਕੀ ਨਾਲ ਕਹਿੰਦੀ ਸੀ ਉਹ ਸਾਡੀ ਭੈਣ ਵੀ ਚੁਟਕੀ ਮਾਰ ਕੇ ਐਮਐਸਸੀ ਤੇਈ ਫਸਲਾਂ ਦੀ, ਉਹ ਅੱਜ ਦਿੱਤੀ? ਇਸ ਕਰਕੇ ਜਦੋਂ ਕੁਝ ਰਹਿੰਦਾ ਨਹੀਂਗਾ ਫਿਰ ਅਬਾ ਤਬਾ ਹੀ ਬੋਲ ਸਕਦੇ ਹੋ ਤੁਸੀਂ, ਰਫ ਲੈਂਗੁਏਜ ਵਰਤਦੇ ਹੋ। ਉਹ ਸੀਐਮ ਤਾਂ ਬਹੁਤ ਬਹੁਤ ਵੱਡਾ ਅਹੁਦਾ ਹੁੰਦਾ ਯਾਰ, ਸੀਐਮ ਦੀ ਗਰਿਮਾ ਹੀ ਅਲੱਗ ਹੁੰਦੀ ਹੈ।
ਇਹ ਐਮਪੀ ਤੋਂ ਬਾਅਦ ਪਹਿਲੀ ਵਾਰ ਸੀਐਮ ਬਣੇ ਨੇ, ਬੁਖਲਾਹਟ ਆ ਗਈ ਕਿ ਨਵਾਂ ਨਵਾਂ ਸੀਐਮ ਦਾ ਚਿਹਰਾ ਦੇਖ ਲਿਆ ਕਿ ਬਾਨਵੇਂ ਸੀਟਾਂ ਦਾ ਹੰਕਾਰ ਆ ਗਿਆ?
ਉਹ ਨੇੜੇ ਹੈਗੇ ਦਿਨ, ਅੱਜ ਜਿੱਦਣ ਪਾਰਲੀਮੈਂਟ ਦੀਆਂ ਇਲੈਕਸ਼ਨ ਹੋ ਗਈਆਂ ਉਦਣ ਪਤਾ ਹੀ ਨਹੀਂ ਲੱਗਣਾ ਵੀ ਭੱਜ ਗਏ ਦਿਨ ਕਿੱਧਰ ਨੂੰ। ਇਸ ਕਰਕੇ ਉਹ ਦੇਖੋ, ਦੋ ਕੰਮ ਨੇ ਇਹਨਾਂ ਦੇ। ਇੱਕ ਗੱਲ ਲੋਕਾਂ ਦਾ ਧੰਨਵਾਦ ਮੈਂ ਕਰਦਾ ਵੀ ਇਹਨਾਂ ਦੇ ਵਿਆਹ ਹੋ ਗਏ ਸਾਰਿਆਂ ਦੇ, ਹੁਣ ਆ ਲੋਹੜੀਆਂ ਆ ਜਾਣਗੀਆਂ, ਹੁਣ ਇਹਨਾਂ ਦੇ ਬੱਚੇ ਹੋ ਜਾਣਗੇ। ਦੋ ਕੰਮ ਇਹਨਾਂ ਦੇ, ਇਹਨਾਂ ਨੂੰ ਵਧਾਈ ਆ ਵਿਆਹਾਂ ਦੀ ਤੇ ਜਵਾਕਾਂ ਦੀ। ਉਹ ਲੋਕਾਂ ਦੇ ਵਾਰੇ ਜਾਈਏ, ਲੋਕਾਂ ਨੇ ਇਹਨਾਂ ਦੇ ਘਰੇ ਖੁਸ਼ੀਆਂ ਲਿਆਤੀਆਂ, ਇਹਨਾਂ ਨੇ ਲੋਕਾਂ ਦੇ ਘਰੇ ਸੋਗ ਲਿਆ, ਤਾਂ ਫਰਕ ਤਾਂ ਹੀ ਨਹੀਂ।
ਭੁੱਲਰ ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਕਿੰਨੇ
ਸਰ, ਕਿਵੇਂ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਸਰ?
ਕਰ ਰਹੇ ਜੀ, ਇੱਕ ਸੈਕਿੰਡ।
ਤੇ, ਅ, ਸਰ, ਕਿ- ਕਿੰਨੇ ਬੰਦੇ ਕਿੰਨੇ ਬੰਦੇ ਅਰੈਸਟ?
ਕੀ ਕਿਵੇਂ ਦੀ ਕਾਰਵਾਈ ਕੀਤੀ?
ਇਹਨਾਂ ਨੂੰ ਕੱਲ ਪ੍ਰੋਡਿਊਸ ਕਰਨ ਵਾਸਤੇ ਕਿਹਾ ਗਿਆ ਮਾਨਯੋਗ ਅਦਾਲਤ ਵੱਲੋਂ।
ਜੀ। ਜੀ।
ਹੁਣ ਜਿਹੜਾ ਹੈਗਾ ਜੋ ਡਿਊ ਪ੍ਰੋਸੀਜਰ ਹੁੰਦਾ ਹੈਗਾ ਤੇ ਮੈਡੀਕਲ ਵਗੈਰਾ ਕੀਤਾ ਜਾਏਗਾ, ਉਸ ਤੋਂ ਬਾਅਦ ਜਿਹੜਾ ਹੈਗਾ ਜੁਡੀਸ਼ੀਅਲ
ਜੀ। ਸਰ, ਕਿੰਨੇ ਦਿਨ ਲਈ ਜੁਡੀਸ਼ੀਅਲ ਭੇਜੋਗੇ?
ਕੱਲ ਦੀ ਦੁਬਾਰਾ ਪੇਸ਼ੀ ਮੰਗੀ ਹੈ।
ਅੱਛਾ ਜੀ, ਠੀਕ ਹੈ ਜੀ।
ਕੱਲ ਦੁਬਾਰਾ ਪ੍ਰੋਡਿਊਸ ਕੀਤਾ।
ਤੇ ਅੱਜ ਕੋ- ਅ, ਜੇਲ੍ਹ ਭੇਜਿਆ ਜਾਊਗਾ ਜਾਂ ਇੱਥੇ ਰੱਖਿਆ ਜਾਊ?
ਜੇਲ੍ਹ ਭੇਜਿਆ ਜਾਊਗਾ ਜੀ। ਤੇ ਸਰ, ਕਿੰਨੇ ਜਣਿਆਂ ਨੂੰ ਭੇਜਿਆ ਜਾ ਰਿਹਾ?
ਚਾਰ ਬੰਦੇ।
ਸਰ, ਕੌਣ ਕੌਣ ਹੈ ਜੀ?
ਸਾਬਕਾ ਮੰਤਰੀ ਆਸ਼ੂ ਜੀ ਹੈਗੇ ਜੀ, ਸਾਬਕਾ ਐਮਐਲਏ ਤਲਵਾੜ ਸਾਹਿਬ ਨੇ, ਐਮਪੀ ਸਾਹਿਬ ਨੇ ਬਿੱਟੂ ਸਾਹਿਬ ਤੇ ਡਿਪਟੀ ਮੇਅਰ ਜਿਹੜੇ ਰਹੇ ਨੇ ਸ਼ਾਮ ਸੁੰਦਰ ਮਲਹੋਤਰਾ ਜੀ।
ਠੀਕ ਹੈ ਜੀ।
ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏਡੀਸੀਪੀ ਰਮਨਜੀਤ ਸਿੰਘ ਭੁੱਲਰ ਹੋਰਾਂ ਨੇ ਦੱਸਿਆ ਕਿ ਅਦਾਲਤ ਵਿੱਚ ਪੇਸ਼ੀ ਤੋਂ ਬਾਅਦ ਕਾਂਗਰਸੀ ਲੀਡਰਾਂ ਦਾ ਅੱਜ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਇਆ ਗਿਆ ਅਤੇ ਕੱਲ ਮੁੜ ਤੋਂ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਬਾਕੀ ਅਦਾਲਤ ਦੇ ਮੁਤਾਬਿਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।